ਦੇਸ਼ ਦੀਆਂ Lok Sabha ਚੋਣਾਂ ਦੇ ਮੱਦੇਨਜ਼ਰ ਲਗਾਤਾਰ ਸਿਆਸੀ ਪਾਰਟੀਆਂ ਆਪਣੇ ਜਿਹੜੇ ਉਮੀਦਵਾਰ ਨੇ ਉਹ ਉਮੀਦਵਾਰ ਆਪਣੇ ਮੈਦਾਨ ਦੇ ਵਿੱਚ ਉਤਾਰ ਰਹੀਆਂ ਨੇ। ਪਹਿਲਾਂ ਆਪਾਂ ਨੇ ਦੇਖਿਆ ਕਿ ਦੇਸ਼ ਦੇ ਵਿੱਚ ਨੈਸ਼ਨਲ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦੀ ਅਨਾਉਂਸਮੈਂਟ ਕੀਤੀ, ਆਪਣੀ ਤਿਆਰ ਕੀਤੀ ਹੋਈਆਂ ਸੂਚੀ ਜਾਰੀ ਕੀਤੀ। ਹੁਣ Punjab ਦੀ ਖੇਤਰੀ ਪਾਰਟੀ Shiromani Akali Dal ਨੇ ਵੀ ਆਪਣੇ ਉਮੀਦਵਾਰਾਂ ਦੀ ਸੂਚੀ ਦਾ ਐਲਾਨ ਕਰਤਾ। ਪਹਿਲਾਂ Shiromani Akali Dal ਦੇ ਬੁਲਾਰੇ ਨੇ ਕਿਹਾ ਸੀ ਕਿ ਵਿਸਾਖੀ ਦੇ ਐਨ ਮੌਕੇ ਜਿਹੜੀ ਸਾਡੀ ਅਨਾਉਂਸਮੈਂਟ ਹੈ ਸਾਡੀ ਅਨਾਉਂਸਮੈਂਟ ਹੋ ਜੂਗੀ, ਅਸੀਂ ਆਪਣੇ ਉਮੀਦਵਾਰ ਵਿਸਾਖੀ ਵਾਲੇ ਦਿਨ ਮੈਦਾਨ ਦੇ ਵਿੱਚ ਉਤਾਰ ਦਾਂਗੇ। ਸੋ Shiromani Akali Dal ਨੇ ਇਸ ਦੀ ਪਹਿਲਕਦਮੀ ਕਰਦੇ ਹੋਏ ਆਪਣੇ ਜਿਹੜੇ ਉਮੀਦਵਾਰ ਨੇ ਉਮੀਦਵਾਰ ਅਨਾਉਂਸ ਕਰਤੇ। ਕਿਹੜੇ ਕਿਹੜੇ ਉਮੀਦਵਾਰ ਨੂੰ ਕਿੱਥੋਂ ਕਿੱਥੋਂ ਲੜਾਇਆ ਜਾ ਰਿਹਾ, ਕਿਹੜੇ ਉਮੀਦਵਾਰ ਨੂੰ ਨਵੇਂ ਹਲਕੇ ਦੇ ਵਿੱਚ ਉਤਾਰਿਆ ਗਿਆ, ਕਿਹੜੇ ਉਮੀਦਵਾਰ ਨੂੰ ਫਿਰ ਆਪਣੇ ਪੁਰਾਣੇ ਹਲਕੇ ਦੇ ਵਿੱਚ ਭੇਜਿਆ ਗਿਆ, ਤੁਹਾਡੇ ਨਾਲ ਅਸੀਂ ਸਾਂਝ ਪਾਵਾਂਗੇ। Shiromani Akali Dal ਵੱਲੋਂ Lok Sabha ਉਮੀਦਵਾਰਾਂ ਦੀ ਜਿਹੜੀ ਸੂਚੀ ਦੀ ਅਨਾਉਂਸਮੈਂਟ ਕੀਤੀ ਗਈ ਹੈ। ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕਰਦੇ ਹਾਂ ਡਾਕਟਰ ਦਲਜੀਤ ਸਿੰਘ ਚੀਮਾ, Punjab ਦੇ ਸਾਬਕਾ ਸਿੱਖਿਆ ਮੰਤਰੀ, Shiromani Akali Dal ਦੇ ਇੱਕ ਵੱਡੇ ਬੁਲਾਰੇ ਤੇ Shiromani Akali Dal ਦੇ ਇੱਕ ਸਿਰਕੱਢ ਨੇਤਾ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਗੁਰਦਾਸਪੁਰ ਤੋਂ Shiromani Akali Dal ਨੇ Lok Sabha ਚੋਣ ਦੇ ਲਈ ਉਮੀਦਵਾਰ ਬਣਾਇਆ। ਦੋਸਤੋ, ਗੁਰਦਾਸਪੁਰ ਤੋਂ ਪਹਿਲਾਂ ਚੀਮਾ ਸਾਹਿਬ ਅਨੰਦਪੁਰ ਸਾਹਿਬ ਵੀ ਥੋੜ੍ਹਾ ਜਿਹਾ ਕਰ ਰਹੇ ਸੀ ਕਿ ਅਨੰਦਪੁਰ ਸਾਹਿਬ ਮੈਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਉੱਥੋਂ ਐਮ ਐਲ ਏ ਰਹੇ ਨੇ ਅਤੇ ਉਹਨਾਂ ਦਾ ਉਹ ਹਲਕਾ ਡਾਕਟਰ ਦਲਜੀਤ ਸਿੰਘ ਚੀਮਾ ਦਾ। ਅਨੰਦਪੁਰ ਤੋਂ ਕਹਿੰਦੇ ਸੀ ਕਿ ਮੈਨੂੰ ਲੜਾਇਆ ਜਾਵੇ ਅਤੇ ਅਨੰਦਪੁਰ ਤੋਂ ਹੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ਇੱਕ ਦਿੱਗਜ ਨੇਤਾ ਨੇ Punjab ਦੇ ਅਤੇ Shiromani Akali Dal ਦੇ ਸਿਰਕੱਢ ਆਗੂ ਨੇ, ਉਹ ਵੀ ਅਨੰਦਪੁਰ ਸਾਹਿਬ ਤੋਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਮੈਂਬਰ ਆਫ ਪਾਰਲੀਮੈਂਟ ਰਹੇ ਨੇ। ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਚੋਣ ਲੜੀ ਸੀ ਚੰਦੂਮਾਜਰਾ ਸਾਹਿਬ ਨੇ, ਉਦੋਂ ਉਹ ਮਾਤ ਖਾ ਗਏ ਸੀ ਅਤੇ ਉਦੋਂ Congress ਦੇ ਜਿਹੜੇ ਉਮੀਦਵਾਰ ਸੀ ਮਨੀਸ਼ ਤਿਵਾੜੀ, ਮਨੀਸ਼ ਤਿਵਾੜੀ ਸਾਹਿਬ ਬਾਜ਼ੀ ਮਾਰ ਗਏ ਸੀ। ਅਤੇ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਗਿਆ, ਜਿੱਥੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ ਟਿਕਟ ਮੰਗ ਰਹੇ ਸੀ, ਜਿੱਥੋਂ ਇੱਕ ਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਚੌਦਾਂ ਤੋਂ ਉੱਨੀ ਤੱਕ ਮੈਂਬਰ ਪਾਰਲੀਮੈਂਟ ਰਹੇ ਨੇ ਅਤੇ ਹੁਣ ਫਿਰ ਇੱਕ ਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਗਿਆ। ਪਟਿਆਲਾ Lok Sabha ਸੀਟ, ਪਟਿਆਲਾ ਸ਼ਾਹੀ ਘਰਾਣਾ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦੋ ਵਾਰ Punjab ਦੇ ਬਣੇ, ਉਹਨਾਂ ਦੀ ਧਰਮ ਪਤਨੀ ਬੀਬਾ ਪ੍ਰਨੀਤ ਕੌਰ Punjab ਦੇ ਇੱਕ ਉਹ ਮੈਂਬਰ ਪਾਰਲੀਮੈਂਟ ਨੇ ਜਿਹੜੇ Punjab ਦੀ ਆਵਾਜ਼ ਬਣ ਕੇ ਲੋਕਾਂ ਨੇ ਭੇਜੇ ਸੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੇ ਵਿੱਚ। ਹੁਣ ਵੀ ਉਹ Lok Sabha ਦੇ ਕਹਿ ਸਕਦੇ ਹਾਂ ਕਿ ਆਪਾਂ ਉਮੀਦਵਾਰ ਵੀ ਨੇ ਇੱਥੋਂ ਅਤੇ ਨਾਲੋਂ ਨਾਲੋਂ ਮੌਜੂਦਾ ਐਮ ਪੀ ਵੀ ਨੇ। ਪਰ Shiromani Akali Dal ਨੇ ਉਹਨਾਂ ਦੇ ਟੱਕਰ ਦੇਣ ਦੇ ਲਈ ਜਾਂ ਸਾਰੇ ਉਮੀਦਵਾਰਾਂ ਨੂੰ ਟੱਕਰ ਦੇਣ ਦੇ ਲਈ ਪਟਿਆ ਪਟਿਆਲਾ ਦੇ ਵਿੱਚ ਐਨ ਕੇ ਸ਼ਰਮਾ ਦੀ ਅਨਾਉਂਸਮੈਂਟ ਕੀਤੀ, ਯਾਨੀ ਕਿ ਐਨ ਕੇ ਸ਼ਰਮਾ ਨੂੰ ਪਟਿਆਲਾ ਤੋਂ Shiromani Akali Dal ਨੇ ਦੋਸਤੋ ਉਮੀਦਵਾਰ ਐਲਾਨਿਆ। ਐਨ ਕੇ ਸ਼ਰਮਾ ਜਿਹੜੇ ਇੱਕ ਵੱਡੇ ਕਾਰੋਬਾਰੀ ਵੀ ਹੈਗੇ ਨੇ, ਰੀਅਲ ਅਸਟੇਟ ਦੇ ਵਿੱਚ ਵੱਡਾ ਜਿਨ੍ਹਾਂ ਦਾ ਇੱਕ ਨਾਮ ਹੈ, ਡੇਰਾਬੱਸੀ ਦੇ ਇੱਕ ਵੱਡੇ ਲੀਡਰ ਨੇ, ਡੇਰਾਬੱਸੀ ਤੋਂ ਕਈ ਵਾਰ ਐਮ ਐਲ ਏ ਬਣੇ ਨੇ। ਸ਼੍ਰੀ ਅਨਿਲ ਜੋਸ਼ੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਅਤੇ ਤੁਹਾਡੇ ਯਾਦ ਹੋਊਗਾ ਅੰਮ੍ਰਿਤਸਰ ਵੀ ਵੱਡਾ ਇੱਕ ਹੌਟ ਉਹ ਜੰਗ ਦਾ ਮੈਦਾਨ ਹੈ। ਜਦੋਂ ਪੂਰੇ ਦੇਸ਼ ਦੇ ਵਿੱਚ Modi ਵੇਵ ਸੀ, ਜਦੋਂ Congress ਨੂੰ ਇੱਕ ਤਰੀਕੇ ਦੇ ਨਾਲ ਬਿਲਕੁਲ ਹੂੰਝ ਕੇ ਦੇਸ਼ ਦੇ ਵਿੱਚ BJP ਨੇ ਸਰਕਾਰ ਬਣਾਈ ਸੀ, ਉਦੋਂ BJP ਦੇ ਸਭ ਤੋਂ ਵੱਡੇ ਸਿਰਕੱਢ ਆਗੂ ਸ਼੍ਰੀ ਅਰੁਣ ਜੇਤਲੀ ਜੀ ਨੂੰ BJP ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੋਣ ਲੜਾਈ ਸੀ, ਪਰ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਲੱਖ ਪਲੱਸ ਮਾਰਜਨ ਦੇ ਨਾਲ ਹਰਾਇਆ ਸੀ। ਯਾਨੀ ਕਿ ਇੱਕ ਹੌਟ ਸੀਟ ਹੈ ਅੰਮ੍ਰਿਤਸਰ ਵੀ, ਅਨਿਲ ਜੋਸ਼ੀ ਨੂੰ ਇਸ ਵਾਰ Shiromani Akali Dal ਵੱਲੋਂ ਦਿੱਤੀ ਗਈ ਹੈ। ਸਰਦਾਰ ਵਿਕਰਮਜੀਤ ਸਿੰਘ ਖਾਲਸਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਸਰਦਾਰ ਰਾਜਵਿੰਦਰ ਸਿੰਘ ਨੂੰ ਫਰੀਦਕੋਟ ਤੋਂ ਉਮੀਦਵਾਰ ਐਲਾਨਿਆ ਗਿਆ। ਇਕਬਾਲ ਸਿੰਘ ਝੁੰਦਾ ਨੂੰ ਸੰਗਰੂਰ ਤੋਂ ਉਮੀਦਵਾਰ ਐਲਾਨਿਆ ਗਿਆ। ਤੁਹਾਡੇ ਯਾਦ ਹੋਊਗਾ ਇੱਕ Shiromani Akali Dal ਦੇ ਵਿੱਚ ਝੁੰਦਾ ਕਮੇਟੀ ਬਣੀ ਸੀ, ਹਾਲਾਂਕਿ ਉਹਦੇ ਦੀ ਬੜੀ ਗੱਲ ਚੱਲੀ ਸੀ ਕਿ ਜਿਹੜੀ ਝੁੰਦਾ ਕਮੇਟੀ ਹੈਗੀ ਹੈ, ਝੁੰਦਾ ਕਮੇਟੀ ਬਣੀ ਸੀ, ਝੁੰਦਾ ਝੁੰਦਾ ਕਮੇਟੀ ਬੈਠੀ ਸੀ, ਝੁੰਦਾ ਕਮੇਟੀ ਦੀ ਜਿਹੜੀ ਫਾਈਂਡਿੰਗਸ ਨੇ ਕਿ ਉਹਨਾਂ ਨੂੰ ਪਬਲਿਕ ਡੋਮੇਨ ਦੇ ਵਿੱਚ ਕਿਉਂ ਨਹੀਂ ਆਖਰ ਲੈ ਕੇ ਆਂਦਾ ਗਿਆ, ਇਹ ਵੀ ਸਵਾਲ ਇੱਕ ਉੱਠਿਆ ਸੀ ਕਿ ਉਹ ਜਿਹੜੀ ਫਾਈਂਡਿੰਗਸ ਹੈਗੀਆਂ ਨੇ ਝੁੰਦਾ ਕਮੇਟੀ ਦੀਆਂ, ਉਹਨਾਂ ਨੂੰ ਜਨਤਕ ਕਿਉਂ ਨਹੀਂ ਕੀਤਾ ਗਿਆ। ਤੇ ਦੂਜਾ ਸੰਗਰੂਰ ਤੋਂ ਢੀਂਡਸਾ ਪਰਿਵਾਰ ਵੀ ਵਾਪਸੀ ਕਰ ਗਿਆ। ਪਹਿਲਾਂ ਸਾਰੇ ਸੋਚ ਰਹੇ ਸੀ ਕਿ ਹੋ ਸਕਦਾ ਪਰਮਿੰਦਰ ਸਿੰਘ ਢੀਂਡਸਾ ਨੂੰ Shiromani Akali Dal ਉਮੀਦਵਾਰ ਆਪਣਾ ਐਲਾਨੇ, ਪਰ ਇਕਬਾਲ ਸਿੰਘ ਝੁੰਦਾ ਦਾ ਐਲਾਨ ਕਰਕੇ ਇੱਕ ਤਰੀਕੇ ਦੇ ਨਾਲ ਨਵੀਂ ਪਹਿਲ ਕਦਮੀ ਕਰਤੀ Shiromani Akali Dal ਨੇ ਕਿ ਪਹਿਲਾਂ ਤਾਂ ਉੱਥੇ ਨਾਮ ਚੱਲ ਰਿਹਾ ਸੀ ਸੁਖਦੇਵ ਸਿੰਘ ਢੀਂਡਸਾ ਦੇ ਸਪੁੱਤਰ ਪਰਮਿੰਦਰ ਸਿੰਘ ਢੀਂਡਸਾ ਦਾ, ਪਰ ਹੁਣ ਇਕਬਾਲ ਸਿੰਘ ਝੁੰਦਾ ਦੀ ਜਿਹੜੀ ਅਨਾਉਂਸਮੈਂਟ ਹੈ ਉਹ ਪਾਰਟੀ ਵੱਲੋਂ ਕੀਤੀ ਗਈ। ਇੱਕ ਵਾਰ ਤੁਹਾਨੂੰ ਮੈਂ ਸ਼ਾਰਟ ਦੇ ਵਿੱਚ ਫਿਰ ਜਿਹੜੇ ਨਾਮ ਨੇ ਦੋਸਤੋ ਉਹ ਦੱਸ ਦੇਣੇ ਚਾਹੁੰਦਾ। ਦਲਜੀਤ ਸਿੰਘ ਚੀਮਾ ਗੁਰਦਾਸਪੁਰ ਤੋਂ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਸ਼੍ਰੀ ਐਨ ਕੇ ਸ਼ਰਮਾ ਪਟਿਆਲਾ ਤੋਂ, ਸ਼੍ਰੀ ਅਨਿਲ ਜੋਸ਼ੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਬਿਕਰਮਜੀਤ ਸਿੰਘ ਖਾਲਸਾ ਫਤਿਹਗੜ੍ਹ ਸਾਹਿਬ ਤੋਂ, ਰਾਜਵਿੰਦਰ ਸਿੰਘ ਫਰੀਦਕੋਟ ਤੋਂ, ਇਕਬਾਲ ਸਿੰਘ ਝੁੰਦਾ ਸੰਗਰੂਰ ਤੋਂ ਉਮੀਦਵਾਰ ਐਲਾਨੇ ਗਏ ਨੇ।